ਬਲਵੰਤ ਕੌਰ।
ਕੀ ਗੱਲ ਕੀ ਹੋਈ ਤੁਹਾਡੇ ਨਾਲ ਜੀ?
ਗੱਲ ਕੋਈ ਵੀ ਨਹੀਂ ਸੀਗੀ, ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀਗੀ, ਦੂਜੇ ਸਹੁਰਿਆਂ ਦੀ।
ਅੱਛਾ ਜੀ।
ਤੇ ਉਹ ਜਿਹੜਾ ਉਹ ਪ੍ਰਕਾਸ਼ ਕੌਰ ਨੇ, ਉਹਨੇ ਸਾਰੇ ਨੂੰ ਗੁੰਡੇ ਬੁਲਾ ਲਏ।
ਗੁੰਡੇ ਬੁਲਾਏ ਹੋਏ ਬਸ।
ਕੀ ਕੀਤਾ ਕੀ ਤੁਹਾਡੇ ਨਾਲ ਜੀ?
ਸਾਡੇ ਤਾਂ ਬੁਰੇ ਹਾਲ ਕੀਤੇ ਨੇ, ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ-ਕੁੱਟ ਕੇ। ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਬੀਤ ਜਾਣੀ। ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ, ਉਹਨੇ ਕੰਮ ਕਰਦੇ ਪਏ ਸੀਗੇ ਖੇਤ।
ਇਹਨਾਂ ਨਾਲ ਕੀ ਕੀਤਾ?
ਇਹਨਾਂ ਦੇ ਜੁੰਡੇ ਪੱਟੇ ਨੇ, ਬੇਅਦਬੀ ਕੀਤੀ, ਕੇਸ ਬੜੇ ਪੱਟੇ ਨੇ। ਹਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਕਰਦੇ ਹਾਂ
ਹਾਂਜੀ, ਕੀ ਮੰਗ ਕਰਦੇ ਹੋ?
ਵੀ ਸਾਨੂੰ ਖਤਰਾ ਹੈ ਇਹਨਾਂ ਦਾ। ਉਹ ਕਹਿੰਦੇ ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ।
ਇੱਥੇ ਰਹਿਣ ਹੀ
ਤੇ ਤੂੰ, ਜਿਹੜੇ ਵੀ ਹਨ ਵੀਰ ਸਾਡੇ, ਸਾਡੀ ਮਦਦ ਕਰਨ ਤਾਂ।
ਸਿੱਖ ਜਥੇਬੰਦੀ।
ਹਾਂ, ਸਾਨੂੰ ਬੜਾ
ਤੁਸੀਂ ਹਸਪੀਟਲ ਗਏ ਸੀ?
ਹਸਪੀਟਲ ਅਸੀਂ ਰਸਤੇ 'ਚ ਗਏ, ਉਹਨਾਂ ਨੇ ਸਾਨੂੰ ਧਮਕਾ ਕੇ ਪਿੱਛੇ ਹਟਾ ਦਿੱਤਾ। ਤਲਵਾਰਾਂ ਉਹਨਾਂ ਕੋਲ ਹੈਗੇ, ਤੋਤੀ ਬਦਮਾਸ਼ ਹੈ ਸੀਡ ਫਾਰਮ ਦਾ, ਉਹਨਾਂ ਦੇ ਨਾਲ ਹੋਰ ਵੀ ਸਾਰਾ ਕਈ ਹੈਗੇ ਨੇ ਨਸ਼ੇੜੀ ਬੰਦੇ ਉਹਨਾਂ ਨਾਲ ਹਾਂ, ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ।
ਹੈਗਾ ਵੱਡਾ।
ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ, ਮੇਰੇ ਬੱਚੇ ਸਕੂਲ ਸਰਕਾਰੀ ਹਸਪੀਟਲ ਵਿੱਚ ਪੜ੍ਹਦੇ ਨੇ, ਮੈਂ ਜਾਣ ਉਹਨੂੰ ਨਾ ਆਣ ਸਕੇ ਨਾ ਕੋਈ ਆਂਦਾ, ਉੱਥੋਂ ਚੱਕ ਲੈਣਾ ਜੀ।
ਸਾਨੂੰ ਇੱਥੇ ਨਾ ਰਹਿਣ ਦੇਣਾ ਤੇ ਨਾ ਜੀਣ ਦੇਣਾ।
ਸਾਨੂੰ ਹਸਪੀਟਲ ਨਹੀਂ ਦਾਖਲ ਹੋਣ ਦਿੰਦੇ ਪਏ, ਹੁਣ ਦੱਸੋ ਅਸੀਂ ਕਿੱਧਰ ਜਾਈਏ ਜੀ?
ਮੈਨੂੰ ਕਈ ਵਾਰੀ ਆਂਦੇ ਤੇਰੇ ਮੁੰਡੇ
ਮੈਂ ਅਕਾਲ ਤਖਤ ਵਾਲਿਆਂ ਨੂੰ ਬੇਨਤੀ ਕਰਨਾ ਕਿ ਸਾਡੀ ਮਦਦ ਕੀਤੀ ਜਾਵੇ, ਸਾਡੀ ਜਾਨ ਨੂੰ ਖਤਰਾ ਜੀ, ਜਿਹੜੀ ਬੇਅਦਬੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਖਾਲਸਾ ਜੀ।
ਜੀ ਜੀ, ਕੀ ਗੱਲ ਹੋਈ ਤੁਹਾਡੇ ਨਾਲ ਜੀ?
ਆਪਦੇ ਘਰ 'ਚ ਅਸੀਂ ਕੰਮ ਕਰ ਰਹੇ ਸੀ, ਮੇਰਾ ਡੈਡੀ, ਮੰਮੀ, ਮੈਂ, ਮੇਰੇ ਘਰ ਦੇ ਤੇ ਕੁਛ ਸ਼ਰਾਰਤੀ ਅਨਸਰ ਜੋ ਪ੍ਰਕਾਸ਼ ਕੌਰ, ਕੈਲਾਸ਼ ਕੌਰ ਤੇ ਤੋਤੀ ਜੋ ਸੀਡ ਫਾਰਮ ਦਾ ਬਦਮਾਸ਼ ਹੈ, ਉਹ ਆਪਦੇ ਹੋਰ ਬੰਦੇ ਲੈ ਕੇ ਆਇਆ ਤਾਂ ਸਾਡੇ ਨਾਲ ਬਦਸਲੂਕੀ ਕੀਤੀ। ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ। ਮੇਰੀ ਮਾਤਾ ਦੇ ਵੇਖੋ ਬੇਅਦਬੀ ਕੀਤੀ, ਆ ਵੇਖ ਲਓ ਜੀ। ਮੇਰੀ ਮਾਤਾ ਨਾਲ ਬਦਸਲੂਕੀਆਂ ਕੀਤੀਆਂ। ਪਿਤਾ ਜੀ ਬਜ਼ੁਰਗ ਨੇ, 70 ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ, ਉਹਨਾਂ ਦੇ ਕੇਸ ਪੱਟੇ, ਕੇਸ ਕਤਲ ਕਰਤੇ ਉਹਨਾਂ ਦੇ ਬਦਸਲੂਕੀਆਂ। ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੀ ਪੰਜਾਬ ਵਿੱਚ ਮਦਦ ਕੀਤੀ ਜਾਵੇ। ਹੁਣ ਉਹ ਹਸਪੀਟਲ ਵੀ ਨਹੀਂ ਦਾਖਲ ਹੋਣ ਦਿੰਦੇ, ਸਾਨੂੰ ਤੁਰਨ ਨਹੀਂ ਦਿੰਦੇ। ਅੱਗੋਂ ਗੁੰਡੇ ਰਾਜ ਕਰੀ ਖੜੇ ਨੇ, ਗੁੰਡੇ ਬਣੇ ਹੋਏ ਨੇ।
ਨਹੀਂ, ਹੋਰ ਕੀ ਕੀ ਕੀਤਾ ਤੁਹਾਡੇ ਨਾਲ?
ਉਹਦੇ ਨਾਲ ਸਾਡੇ ਨਾਲ ਬਦਸਲੂਕੀਆਂ ਕੀਤੇ, ਕੇਸ ਕਤਲ ਕੀਤੇ। ਮੇਰੇ ਦਾੜਾ ਸਾਹਿਬ ਪੱਟਿਆ, ਆ ਵੇਖੋ ਜੀ, ਆ ਸਾਰਾ ਮੇਰਾ ਸੁੱਜਿਆ ਪਿਆ, ਮੇਰਾ ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ, ਸਿਵਲ ਹਸਪੀਟਲ ਵਿੱਚ ਦਾਖਲ।
ਤੁਹਾਨੂੰ ਕਿੰਨੇ ਨੇ ਤੇ ਹਮਲਾ ਕੀਤਾ? ਕੌਣ ਕੌਣ ਸੀ?
ਇਹ ਇੱਕ ਸੀਗਾ ਤੋਤਾ ਜੀ।
ਜਿਹਨੇ ਹਮਲਾ ਕੀਤਾ?
ਹਾਂਜੀ, ਇੱਕ ਲਵਪ੍ਰੀਤ ਲਵਲੀ ਹੈ, ਬਲਵੀਰ ਸਿੰਘ ਦਾ ਲੜਕਾ ਉਹ।
ਜੀ, ਜੀ।
ਇੱਕ ਪ੍ਰਕਾਸ਼ ਕੌਰ, ਇੱਕ ਕੈਲਾਸ਼ ਕੌਰ, ਕੋਈ ਅਣਪਛਾਤੇ ਬੰਦੇ ਸੀਗੇ। ਸਾਨੂੰ ਸੁਰ ਤੋਰ ਹੀ ਨਹੀਂ ਆਈ ਕੀ ਹੋਇਆ ਕੀ ਨਹੀਂ। ਸਾਡੇ ਕੇਸ ਅੱਗੇ ਆ ਗਏ, ਸਾਨੂੰ ਵੇਖਿਆ ਨਹੀਂ ਉਹਨਾਂ ਨੇ ਤਾਂ ਸਾਡੇ ਨਾਲ ਇੰਨੇ ਕੇਸ ਪੱਟ ਕੇ ਸੜਕ ਤੇ ਸਾਡੇ ਨਾਲ ਕੇਸ ਪੱਟ ਕੇ ਤੁਰ ਹਾਂਜੀ, ਪੱਗਾਂ ਸ੍ਰੀ ਸਾਹਿਬ ਮੇਰੇ ਬੰਨ੍ਹੀ ਹੁੰਦੀ ਹੈ, ਪਿਤਾ ਜੀ ਦੇ ਮੇਰੇ ਦੇ ਸ੍ਰੀ ਸਾਹਿਬ ਬੰਨ੍ਹੀ ਹੁੰਦੇ ਹੈ, ਦਸਤਾਰ ਬੰਨ੍ਹੀ ਹੁੰਦੀ ਹੈ।
ਤੁਹਾਡੇ ਪੱਗਾਂ ਪਾਈਆਂ ਹੋਈਆਂ ਸੀ?
ਸਾਡੇ ਨਾਲ ਬਦਸਲੂਕੀ ਕੀਤੀ ਹੈ ਜੀ। ਮੈਂ ਇਹ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਸਾਡੀ
ਸਾਡੀ ਸੁਣ।